ਸੌਦਾ ਵੀ ਯਾਰ ਕਰ ਲਿਆ ਦੁਕਾਨ ਦਾ ਤੇ ਹੁਣ ਪੈਸੇ ਨਹੀਂ ਉਹ ਬਣ ਡਏ। ਪਹਿਲੋਂ ਮੈਨੂੰ ਆਂਹਦਾ ਸੀ ਵੀ ਚੱਲ ਕੋਈ ਨਹੀਂ, ਥੋੜ੍ਹੇ ਥੋੜ੍ਹੇ ਕਰਕੇ ਦੇ ਦੀਂ। ਹੁਣ ਜਦੋਂ ਸੌਦਾ ਕਰ ਲਿਆ, ਹੁਣ ਯਕਦਮ ਤੇ ਪਤਾ ਨਹੀਂ ਇਹਨੂੰ ਕੀ ਹੋ ਗਿਆ ਈ। ਪਤਾ ਹੁੰਦਾ ਤੇ ਨਾ ਹੀ ਲੈਂਦਾ ਫਿਰ ਜਾਂ ਨਾ ਉਹ ਤੇ ਦੰਦਰ ਨੂੰ ਆਵਾਜ਼ ਮਾਰਦਾ ਵੀ ਇਹਦੀ ਸਲਾਹ ਲੈਂਦਾ ਵੀ ਕੀ ਕਰਨਾ। ਜੋ ਆ ਜਾ।
ਵਧਾਈਆਂ ਹੋਣ ਤੁਹਾਨੂੰ ਬਹੁਤ ਬਹੁਤ, ਤੁਸੀਂ ਤੇ ਅੰਦਰ ਹੀ ਵੜ ਗਏ ਆਣ ਕੇ ਦੁਕਾਨ ਲਈ ਕੇ।
ਵਧਾਈਆਂ ਤੁਹਾਨੂੰ ਵੀ ਬਹੁਤ ਬਹੁਤ।
ਤੇ ਕੋਈ ਖਾਣ ਨੂੰ ਹੀ ਲੈ ਆਉਂਦੇ ਤੁਸੀਂ, ਤੁਸੀਂ ਖਾਲੀ ਹੱਥ ਹੀ ਬਾਹਾਂ ਲਮਕਾਉਂਦੇ ਆ ਗਏ।
ਉਹ ਖਾਣ ਨੂੰ ਤਾਂ ਸਭ ਕੁਝ ਲੈ ਆਉਣਾ ਸੀ, ਦੁਕਾਨ ਤੇ ਚਲੋ ਖਰੀਦ ਲਈ ਆ।
ਆਹੋ।
ਤੂੰ ਛੇ ਪੰਜੇ 'ਚ ਪੈ ਗਿਆ ਮੈਂ ਤੇ।
ਕਿਉਂ?
ਉਹ ਕਿਉਂ ਕਾਹਦੀ? ਇੱਧਰ ਬਹਿਣਾ ਵਾ?
ਆਹੋ, ਮੈਂ ਕਿਹਾ ਲਾਗੇ ਹੋ ਕੇ ਸੁਣਾਂ ਗੱਲ। ਕਾਹਦਾ 605, ਕੀ ਹੋਇਆ ਵਾ?
ਉਹ ਆਂਹਦਾ ਪੈਸੇ ਮੈਨੂੰ ਚਾਹੀਦੇ ਸਾਰੇ ਈ।
ਅੱਛਾ।
ਤੇ ਮੈਂ ਕਿਹਾ ਪਹਿਲੋਂ ਤੇ ਤੂੰ ਆਂਹਦਾ ਸੀ ਵੀ ਚੱਲ ਥੋੜ੍ਹੇ ਕਰਕੇ ਦੇ ਦਿਓ, ਥੋੜ੍ਹੇ 2 ਮਹੀਨੇ ਠਹਿਰ ਕੇ ਦੇ ਦਿਓ।
ਆਹੋ।
ਹੁਣ ਉਹ ਆਂਹਦਾ ਵਾ ਵੀ ਮੇਰੇ ਮੁੰਡੇ ਨੇ ਜਾਣਾ ਬਾਹਰਲੇ ਮੁਲਕ।
ਅੱਛਾ।
ਤੇ ਮੈਂ ਦੁਕਾਨ ਤਾਂ ਵੇਚਣ ਡਿਆ, ਮੈਂ ਸਾਰੇ ਹੀ ਲੈਣੇ ਆ।
ਉਦੋਂ ਤੁਸੀਂ ਆਂਹਦੇ ਵੀ ਉਹ ਆਂਹਦਾ ਗੱਲ ਹੀ ਕੋਈ ਨਹੀਂ ਕਿ ਜਿੱਦਾਂ ਜਿੱਦਾਂ ਹੋਈ ਜਾਣਗੇ, ਮੈਨੂੰ ਕਿਸ਼ਤਾਂ ਨਾਲ ਦੇ ਦਿਓ।
ਏਦਾਂ ਹੀ ਆਂਹਦਾ ਸੀ ਨਾ ਪਹਿਲੋਂ ਹੀ। ਹੁਣ ਉਹ ਖਰੇ ਮੁੰਡੇ ਨੇ ਜਾਣਾ ਈ ਉਹ ਬਾਹਰ, ਹੁਣ ਆਂਹਦਾ ਮੈਂ ਲੈਣੇ ਸਾਰੇ ਆ।
ਹੁਣ ਤੁਸੀਂ ਵੀ ਸਿਆਣੇ ਆ, ਹੁਣ ਪੈਸੇ ਜਿਹੜੇ ਆ ਇਹ ਇਕੱਠੇ ਪੈਸੇ ਤੇ ਕਿਸੇ ਕੋਲ ਵੀ ਨਹੀਂ ਹੁੰਦੇ ਅੱਜ ਕੱਲ੍ਹ।
ਨਾ ਹੁਣ ਮੈਂ ਇਹੋ ਸੋਚਣ ਡਿਆ ਵੀ ਘਰ 5 ਲੱਖ ਆ, 10 ਲੱਖ ਦੀ ਲਿਮਟ ਹੈਗੀ ਆ, ਤੇ 25,000 ਦਾ ਸੌਦਾ ਸਾਡਾ, ਤੇ 10 ਕੁ ਲੱਖ।
25,000 ਦਾ ਸੌਦਾ ਆ?
25 ਲੱਖ ਦਾ, 25 ਲੱਖ ਕਹਿਣਾ ਸੀ।
ਨਹੀਂ, ਕਿੰਨੇ ਨੇ, 25 ਲੱਖ ਹੀ ਮੰਗਿਆ?
27 ਲੱਖ ਮੰਗਿਆ।
ਅੱਛਾ।
ਫਿਰ 25 ਲੱਖ ਤੇ ਆਣ ਕੇ ਗੱਲ ਟਿਕੀ ਆ।
ਤੇ ਤੁਸੀਂ ਹੋਰ ਘੱਟ ਕਰ ਲੈਂਦੇ।
ਮੈਂ ਤੇ ਬੜਾ ਜ਼ੋਰ ਲਾਇਆ, ਮੈਂ ਤੇ ਉਹਨੂੰ 22 ਲੱਖ ਆਂਹਦਾ ਸੀ।
ਆਹੋ।
22, 23 ਵੀ ਕਹਿ ਤਾ ਸੀ। ਉਹ ਆਂਹਦਾ ਨਹੀਂ। ਫੇਰ ਮੈਂ ਆਪਣੇ ਮਨ 'ਚ ਸੋਚਿਆ, ਮੈਂ ਕਿਹਾ ਗੱਲ ਤੇ 2 ਲੱਖ ਦੀ ਆ ਨਾ, ਜੇ ਤੇ ਦੇ ਦੂ ਠੀਕ ਆ।
ਆਹੋ, ਵੀ ਫੇਰ ਚੀਜ਼ ਤੇ ਗੱਲ ਵੀ ਕੀ ਲੱਗਣਾ, ਜੇ ਲੈਣੀ ਤੇ ਲੈ ਹੀ ਲੈਣੀ।
ਜੇ ਤੇ ਮੈਂ ਦੇ ਦੂ ਠੀਕ ਆ, ਨਹੀਂ ਤੇ ਫਿਰ ਮੈਂ ਉਹਨੂੰ ਆਖਿਆ ਵੀ ਰੁਪਈਆ 25 ਲੱਖ ਦੇਣਾ ਈ, ਜੇ ਤੇ ਲੈਣਾ ਲੈ ਲਾ ਭਰਾ, ਨਹੀਂ ਤੇ ਰਹਿਣ ਦੇ। ਦੁਕਾਨ ਵੀ ਟਿਕਾਣੇ ਤੇ ਆ ਨਾ।
ਤੇ ਪਰ ਇੱਕ ਗੱਲ ਹੋਰ
ਦੁਕਾਨ ਨੂੰ ਦੋ ਰੋਡ ਲੱਗਦੇ, ਨੁੱਕਰ ਤੇ ਦੁਕਾਨ ਆ, ਇੱਧਰੋਂ ਰੋਡ ਆਉਂਦਾ ਉਹ ਵੀ, ਜਿਹੜਾ ਇੱਧਰੋਂ ਆਉਂਦਾ ਉਹ ਵੀ।
ਮਾਰਕੀਟ ਵਾਲਾ ਵੀ ਲੱਗਦਾ, ਸਾਰੇ ਤੇ ਮੇਰੀ ਗੱਲ ਸੁਣੋ ਫਿਰ, ਜਦੋਂ ਫਿਰ ਤੁਹਾਨੂੰ ਪਤਾ ਸੀ ਏਦਾਂ ਵਾ ਤੇ ਫਿਰ ਤੁਸੀਂ ਦੁਕਾਨ ਦਾ ਜਦੋਂ ਰੇਟ ਕੀਤਾ ਵਾ ਨਾ, ਉਦੋਂ ਹੀ ਫਿਰ ਕਿਸ ਹਿਸਾਬ ਨਾਲ ਗੱਲ ਕਰਦੇ?
ਸਾਰੇ ਲੱਗਦੇ ਆ। ਕੀ?
ਜਦੋਂ ਪੈਸੇ ਨਹੀਂ ਤੁਹਾਡੇ ਕੋਲ ਹੈਗੇ ਤੇ ਫਿਰ ਤੁਸੀਂ ਕੀ ਕਰਨ ਨੂੰ ਰੇਟ ਕਰਨ ਚੱਲ ਗਏ?
ਉਹ ਚੱਲ ਮੈਂ ਕਿਹਾ ਕੋਈ ਨਹੀਂ, ਕੋਈ ਨਾ ਕੋਈ ਗੱਲ ਬਣ ਜੂਗੀ ਕਿਸੇ ਬੰਨੇ। ਹੁਣ ਮੈਨੂੰ ਦਿਖਣ ਨਹੀਂ ਡਿਆ ਵੀ ਮੈਂ ਲਵਾਂ ਕਿਸੇ ਕੋਲ ਪੈਸੇ।
ਆੜ੍ਹਤੀਏ ਨੂੰ ਪੁੱਛ ਲਓ।
ਆੜ੍ਹਤੀਏ ਨੂੰ ਪੁੱਛ ਲਿਆ ਵਾ, ਆੜ੍ਹਤੀਏ ਆਂਹਦਾ ਵੀ ਆਹ ਟੁੱਟਵੇਂ ਦਿਨ ਵਾ, ਜਾਂ 2 ਮਹੀਨੇ ਖਲੋ ਜਾਓ, ਹੁਣ ਝੋਨਾ ਆ ਲੈਣ ਦਿਓ, ਖਾਦ ਲੈ ਜਾਓ, ਹੋਰ ਜਿਹੜੀ ਚੀਜ਼ ਖੜਨੀ ਉਹ ਲੈ ਜਾਓ। ਮੈਂ ਕਿਹਾ ਚਾਹੀਦੇ ਤੁਹਾਨੂੰ ਪੈਸੇ ਖਾਦ, ਮੈਂ ਉੱਥੇ ਖਾਦ ਦੇਣੀ ਏ।
ਮੈਂ ਤੇ ਆਖਣ ਡਈ ਯਾਰ, ਅਸੀਂ, ਮੈਂ ਤੇ ਬਲਜੀਤ ਗੱਲਾਂ ਕਰਨ ਡਈਆਂ ਸੀ ਵੀ ਇਹ ਦੁਕਾਨ ਦੀ ਨਿਸ਼ਾਨੀ ਹੋ ਜਾਣੀ ਆ, ਵੀ ਰਘਬੀਰ ਦੇ ਜਨਮ ਦਿਨ ਵਾਲੇ ਦਿਨ ਦੁਕਾਨ ਲਈ ਸੀ।
ਆਹੋ।
ਤੇ ਪਰ ਹੁਣ ਤੁਸੀਂ ਤੇ ਰੱਟਾ ਜਿਹਾ ਹੀ ਪਾ ਲਿਆ ਗੱਲ ਦਾ।
ਮੈਂ ਤੇਰੇ ਨਾਲ ਸਭ ਕਰਨੀ ਸੀ ਗੱਲ ਇੱਕ, ਕਿਤੇ ਗੁੱਸਾ ਹੀ ਨਾ ਕਰ ਲਈਂ ਤੂੰ ਕਿਤੇ।
ਨਹੀਂ, ਜੇ ਤੇ ਗੁੱਸੇ ਵਾਲੀ ਗੱਲ ਹੋ ਤੇ ਕਰੂੰਗੀ, ਜੇ ਚੰਗੀ ਹੋਊਗੀ ਤੇ ਜ਼ਰੂਰ
ਨਹੀਂ, ਨਹੀਂ, ਇੱਕ ਰਾਏ ਨਾਲ, ਇੱਕ ਸਲਾਹ ਨਾਲ ਮੈਂ ਚੱਲਣ ਲੱਗਾ ਤੇਰੇ ਨਾਲ।
ਅੱਛਾ।
ਮੈਂ ਆਖਣ ਡਿਆ ਵੀ ਜੇ ਉਹ ਪਿੰਡ ਵਾਲਾ ਥਾਂ ਵੇਚ ਦਈਏ ਤੁਹਾਡੇ ਵਾਲਾ ਤੇ।
ਹੈਂ?
ਆਹੋ।
ਪਿੰਡ ਵਾਲਾ ਥਾਂ?
ਆਹੋ।
ਅੱਛਾ, ਜੇ ਪਿੰਡ ਵਾਲਾ ਹੀ ਥਾਂ ਵੇਚਤਾ ਤੇ ਪਿੰਡ ਦਾ ਤੇ ਮੋਹ ਹੀ ਮੁੱਕ ਜਾਣਾ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਆ? ਹਾਏ, ਕੋਈ ਚੱਜ ਦੀ ਗੱਲ ਕਰੋ। ਅੱਗੇ ਤੇ ਮੇਰਾ ਹੈ ਨਹੀਂ ਕੱਖ ਵੀ, ਤੇ ਮਗਰੋਂ ਥੋੜੀ ਜਿਹੀ ਉਹ ਮਾਸਾ ਥਾਂ ਹੈਗਾ, ਅਸੀਂ ਆਉਂਦੇ ਜਾਂਦੇ ਖਲੋਨੇ ਆ, ਵੇਹਨੇ ਆ, ਆਪਣਾ ਜੀ ਹੌਲਾ ਕਰਦੇ ਆ। ਕਿੱਦਾਂ ਤੁਸੀਂ ਮੂੰਹ ਭਰ ਕੇ ਆਹ ਗੱਲ ਕਹਿ ਦਿੱਤੀ ਆ?
ਮੈਂ ਆਖਿਆ ਤੂੰ ਵੀ ਉੱਥੇ ਜਾਂਦੀ ਆ ਤੇ ਰੋਨੀ ਆ ਵੇ ਕਿੱਡਾ ਕਿੱਡਾ ਗੋਡੇ ਗੋਡੇ ਘਾਹ ਚੜ੍ਹਿਆ ਉਹਦੇ ਵਿੱਚ, ਕੋਈ ਸਫਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਕਿਤੇ ਹੀ ਆ, ਕਿਤੇ ਚੇਤਾ ਆ ਜਾਂਦਾ ਤੇ ਜਾ ਕੇ ਫੇਰਾ ਮਾਰ ਆਉਂਦੀ ਆ ਤੂੰ ਵੀ।
ਤੁਹਾਨੂੰ ਹੀ ਪਤਾ ਵਾ ਵੀ ਕਿਤੇ ਚੇਤਾ ਆਉਂਦਾ ਵਾ। ਮੈਨੂੰ ਤੇ ਰਾਤ ਨੀਂਦ ਨਹੀਂ ਆਉਂਦੀ, ਤੇ ਜੇ ਕਿਤੇ ਜਾਗ ਆ ਜੇ ਨਾ, ਤੇ ਫਿਰ ਸਗੋਂ ਹੀ ਨਹੀਂ ਨੀਂਦ ਆਉਂਦੀ। ਜੇ ਕਿਤੇ ਘੜੀ ਅੱਖ ਲੱਗ ਵੀ ਜਾਵੇ ਤੇ ਸੁੱਤੇ ਉੱਠਦਿਆਂ ਨਾ ਐਦਾਂ ਮੁੱਕੀ ਵੱਜਦੀ ਆ।
ਨਹੀਂ ਤੇ ਹੁਣ ਫਿਰ ਕੀ ਕਰਨਾ ਉਹ ਥਾਂ ਦਾ? ਕਰਨਾ ਕੀ ਉਹਦਾ?
ਕੋਈ ਵੀ ਗੱਲ
ਨਹੀਂ, ਨਹੀਂ, ਹੁਣ ਕੀ ਕਰਾਂਗੇ ਥਾਂ ਦਾ ਉਹਦਾ ਫਿਰ?
ਕੋਈ ਵੀ ਗੱਲ ਹੋਵੇ ਤਾਂ ਆਖੀਦਾ, "ਹਾਏ ਮਾਂ", ਉਦੋਂ ਹੀ ਮਾਂ ਚੇਤੇ ਆਉਂਦੀ ਆ। ਤੇ ਜੇ ਮਾਂ ਨਹੀਂ ਨਾ ਹੈਗੀ ਤੇ ਉਹ ਪਿੰਡ ਦਾ ਮੋਹ ਵੀ ਚੇਤੇ ਆਉਂਦਾ ਵਾ। ਜੇ ਉੱਥੇ ਘਾਹ ਵਾ ਨਾ, ਮੈਂ ਸੁਣਦੀ ਤੁਹਾਡੀਆਂ ਗੱਲਾਂ, ਬੰਦਾ ਡਾਹੁੰਦੇ ਆ, 200-400 ਰੁਪਈਆ ਦਿੰਨੇ ਆ, ਸਾਰਾ ਉੱਥੇ ਘਾਹ ਸਾਫ਼ ਕਰਾਈਏ, ਉਹ ਜਿਹੜੀ ਕੰਧ ਵਾ ਗਾਰੇ ਨਾਲ ਹੀ ਉੱਚੀ ਕਰਾ ਦਈਏ, ਜਿਹੜੇ ਬਾਲੇ ਦੋ ਤਿੰਨ ਟੁੱਟੇ ਆ, 500-700 ਦੇ ਬਾਲੇ ਲੱਗ ਜਾਣਗੇ, ਸਿਰਫ 2-3 ਹਜ਼ਾਰ ਰੁਪਈਏ ਦਾ ਖਰਚਾ ਹੋਣਾ ਵਾ। ਤੇ ਉਹ ਆਪਾਂ ਕੰਮ ਕਰਾ। ਮੈਂ ਤੇ ਇਹ ਸੋਚਣ ਡਈ ਸੀ ਵੀ ਤੁਸੀਂ ਆਉਣਾ ਵਾ ਤੇ ਮੈਂ ਤੁਹਾਨੂੰ ਇਹ ਗੱਲ ਕਹਿਣੀ ਆ ਵੀ ਇੰਨਾ ਕੁ ਖਰਚਾ ਹੋਣਾ ਵਾ ਤੇ ਆਪਾਂ ਉਹ ਘਰ ਦਾ ਕੰਮ ਕਰਾਈਏ।
ਫੇਰ ਹੁਣ ਕਿੱਦਾਂ ਕਰੀਏ?
ਫਿਰ ਇਹ ਤੇ ਭਾਈ ਜੀਂਦੇ ਜੀ ਮੈਂ ਨਹੀਂ ਇਹ ਕੰਮ ਕਰ ਸਕਦੀ। ਹਾਏ, ਤੁਸੀਂ ਤੇ ਉਤਰਾ ਕਿੱਥੋਂ ਗੱਲ ਕੱਢੀ ਆ, ਤੁਸੀਂ ਤੇ ਮੇਰਾ ਢਿੱਡ ਹੀ ਵਲੂੰਧਰ ਦਿੱਤਾ ਵਾ।
ਉਹਨੇ ਢਿੱਡ ਨਹੀਂ ਵਲੂੰਧਰ ਦਿੱਤਾ, ਮੈਂ ਤੇ ਤੇਰੇ ਨਾਲ ਇੱਕ ਸਲਾਹ ਕਰਨ ਡਿਆ ਵੀ ਕਿੱਦਾਂ ਕਰਨੀ ਆ। ਫਿਰ ਮੈਂ ਕਿਹਾ ਜੇ ਤੇ ਤੂੰ ਖਰਿਆ ਮੰਨ ਜਾਏਂਗੀ ਵੀ ਚੱਲ ਹਰਿੰਦਰ ਨੂੰ ਪੁੱਛ ਲੈ ਭੈਣ ਨੂੰ, ਵੀ ਜੇ ਉਹ ਵੀ ਆਂਦੀ ਆ ਚੱਲ ਵੇਚ ਦਈਏ।
ਮੈਂ ਹਰਿੰਦਰ ਨੂੰ ਤਾਂ ਨਹੀਂਗਾ ਕਹਿਣਾ ਵੇਚਣ ਵੱਲੋਂ। ਹਾਂ। ਤੁਸੀਂ ਓਦਾਂ ਮਦਦ ਲੈਣੀ ਹਰਿੰਦਰ ਕੋਲੋਂ ਤੇ ਲੈ ਲਓ। ਉਹ ਤੇ ਹਰਵਿੰਦਰ ਨੇ ਕੁਛ ਨਹੀਂ ਆਖਣਾ, ਉਹਦੇ ਕੋਲ ਪੈਸਾ ਹੈਗਾ ਵਾ ਨਾਲੇ।
ਫਿਰ ਤੂੰ ਕਰੇਂਗੀ ਗੱਲ ਉਹਨਾਂ?
ਮੈਂ ਨਹੀਂ ਕਰਨੀ ਕਿਸੇ ਨਾਲ ਵੀ ਗੱਲ, ਤੁਸੀਂ ਜੀਜਾ ਸਾਲੀ ਸਭ
ਨਹੀਂ, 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 ਸੁਣ ਮੇਰੀ ਗੱਲ, ਫਿਰ ਵੀ ਤੇਰੀ ਸਗੀ ਭੈਣ ਵਾ, ਉਹਨੇ ਨਾ ਨਹੀਂ ਗੀ ਤੈਨੂੰ ਕਰਨੀ। ਮੇਰੇ ਨਾਲ ਹੋ ਸਕਦਾ ਕਿਤੇ ਗਾਂਹ ਪਿਛਾਂਹ ਕੋਈ ਗੱਲ ਕਰੇ, ਪਰ ਇਹ ਆ ਵੀ ਤੂੰ ਫੋਨ ਕਰਕੇ ਪੁੱਛ ਲੈ ਵੀ ਭੈਣ, ਇਹਨਾਂ ਨੂੰ 5 ਕੁ ਲੱਖ ਹੀ ਦੇ ਦੇ, 5 ਕੁ ਲੱਖ ਮੈਂ ਹੋਰ ਕਿਸੇ ਕੋਲੋਂ ਫੜ ਲੈਨਾ।
ਅਜੇ ਤਾਂ ਤੁਸੀਂ ਮੇਰਾ ਨਾ ਦਿਲ ਹੀ ਦੁਖੀ ਜਿਹਾ ਕਰਤਾ ਗੱਲ ਕਰਕੇ, ਅਜੇ ਮੈਨੂੰ ਕੋਈ ਸਮਝ ਨਹੀਂ ਲੱਗਦੀ, ਸੋਚ ਵਿਚਾਰ ਕੇ।
ਨਾ ਦਵੀਂ ਥਾਂ ਉਹ, ਨਾ ਦਵੀਂ, ਤੂੰ ਗੱਲ ਕਰ ਲੈ ਉਹਨਾਂ
ਸੋਚ ਵਿਚਾਰ ਕੇ ਦੱਸੂਗੀ।
ਲੈ।
ਵੀ ਜਿੰਨੀਆਂ ਮਰਜ਼ੀ ਚੀਜ਼ਾਂ ਸਾਂਭ ਲਓ, ਫੇਰ ਬੈੱਡ ਤੇ ਖਲਾਰਾ ਹੀ ਪਿਆ ਰਹਿੰਦਾ।
ਕੀ ਕਰਨ ਡਈ ਪੁੱਤ?
ਮੰਮੀ, ਆ ਮੈਂ ਰੋਜ਼ ਸਾਂਭਣ ਤੇ ਰਹਿਨੀ ਆ, ਕੱਢ ਮੈਂ ਆਪ ਹੀ ਲੈਨੀ ਆ ਤੇ ਫਿਰ ਆਪ ਹੀ ਰੱਖਦੀ ਰਹਿਨੀ ਆ। ਆ ਜਿਹੜਾ ਬੈੱਡਾਂ ਦੇ ਉੱਤੇ ਸੋ ਖਲਾਰਾ ਪਿਆ, ਮੈਨੂੰ ਚੰਗਾ ਨੀ ਲੱਗਦਾ।
ਆਹੋ, ਉਹ ਤੇ ਫਿਰ ਹੈ ਹੀ ਆ, ਚੱਲ ਚੀਜ਼ਾਂ ਸਾਂਭੀਆਂ ਜਾਣ ਤੇ ਚੰਗਾ ਵਾ।
ਆਹੋ।
ਸਫਾਈ ਤੇ ਬਥੇਰੀ ਆ ਪੁੱਤ, ਕੋਈ ਨਹੀਂ, ਫੇਰ ਵੀ ਇੱਕ ਅੱਧੀ ਚੀਜ਼ ਰਹਿ ਹੀ ਜਾਂਦੀ, ਕੋਈ ਗੱਲ ਨਹੀਂ। ਤੇ ਮੇਰੀ ਗੱਲ ਸੁਣ, ਮੈਨੂੰ ਤੇ ਤੇਰੇ ਡੈਡੀ ਨੇ 75 ਜੀ ਲਾਤੀ ਆ।
ਕਾਹਦੀ ਮੰਮੀ?
ਮੈਂ ਤਾਂ ਦੁਕਾਨ ਦੀ ਵਧਾਈ ਦੇਣ ਗਈ ਵੀ ਖਾਣ ਨੂੰ ਨਹੀਂ ਕੁਛ ਲਿਆਂਦਾ।
ਆਹੋ।
ਉਹ ਗਾੜੀ ਆਂਦਾ ਵਾ ਵੀ 27 ਲੱਖ ਰੁਪਈਆ ਮੰਗਦਾ ਤੇ ਕਹਿ ਕਵਾ ਕੇ 25 ਲੱਖ ਤੇ ਗੱਲ ਹੋਈ ਆ।
ਆਹੋ।
ਤਾਂ ਕਿ ਸਾਡੇ ਕੋਲ ਤੇ ਹੈਗਾ ਵਾ 5 ਲੱਖ ਰੁਪਈਆ, ਮੇਰੇ ਕੋਲ ਵਾ 5-6 ਲੱਖ ਤੇ 10 ਲੱਖ ਦੀ ਘਰ ਲਿਮਟ ਵਾ ਤੇ 15 ਲੱਖ ਵਾ, 10 ਲੱਖ ਘਟ ਗਿਆ। ਤੇ ਜਦੋਂ ਮੈਂ ਕਿਹਾ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤੇ ਤੁਸੀਂ ਫਿਰ ਕੀ ਕਰਨ ਸੌਦਾ ਕਰਨ ਗਏ? ਅਸੀਂ ਤਾਂ ਸੋਚਿਆ ਵੀ ਚੱਲ ਰਘਬੀਰ ਦੇ ਬਰਥਡੇ ਵਾਸਤੇ ਨਹੀਂ ਦੁਕਾਨ ਖਰੀਦੀ ਤੇ ਚੇਤੇ ਰੱਖਣੀ ਆ।
ਆਹੋ।
ਤੇ ਉਹ ਤਾਂ ਗਾੜੀ ਗੁੰਮ ਸੁੰਮ ਜਿਹਾ ਸੋਚਾਂ ਸੋਚੀ ਜਾਂਦਾ ਵਾ, ਇਦਾਂ ਕਰ ਲਈਏ, ਉਦਾਂ ਕਰ ਲਈਏ। ਆਂਦਾ ਵਾ ਵੀ ਤੇਰੇ ਪੇਕਿਆਂ ਵਾਲਾ ਥਾਂ ਵੇਚ ਦਈਏ।
ਹਾਂ ਮੰਮੀ, ਆਹ ਕਿੱਦਾਂ ਦੀ ਡੈਡੀ ਨੇ ਗੱਲ ਕੀਤੀ ਭਲਾ? ਨਾਲੇ ਉਹ ਇੱਕ ਠੌਰ ਵਾ ਤੇ ਨਾਲੇ ਨਾ ਜਿਹੜੀਆਂ ਯਾਦਾਂ ਜੁੜੀਆਂ ਤੁਹਾਡੀਆਂ ਉਹਦੇ ਉਹ ਥਾਂ ਦੇ ਨਾਲ, ਉਹ ਵੇਚਤਾ ਤੇ ਫਿਰ ਉੱਥੇ ਤੇ ਕੋਈ ਰਹਿ ਹੀ ਨਹੀਂ ਜਾਣੀ ਗੱਲ। ਨਾਲੇ ਜਿਹੜੇ ਉਹਨਾਂ ਦੇ ਮਨ ਦੀ ਮੁਰਾਦ ਪੂਰੀ ਹੋ ਜਾਣੀ ਆ, ਜਿਹੜੇ ਥਾਂ ਥਾਂ ਕਰਦੀਆਂ ਰਹਿੰਦੀਆਂ ਉਹ।
ਇਹੋ ਤੇ ਮੈਂ ਉਹ ਤੇ ਅੱਗੇ ਚਾਹੁੰਦੇ ਆ, ਉਹ ਤਾਂ ਅੱਗੇ ਚਾਹੁੰਦੀਆਂ ਵਾ ਵੀ ਕਿਹੜਾ ਵੇਲਾ ਸਾਨੂੰ ਦੇ ਜਾਣ ਤੇ ਅਸੀਂ ਕਰੀਏ ਸਾਰਾ ਆਪਣਾ ਉੱਥੇ ਸਾਫ ਸਫਾਈ। ਤੇ ਮੈਂ ਉਦੋਂ ਦੀ ਵੇਖ ਕੇ ਆਈ ਤੇ ਮੇਰੇ ਜੀ ਨੂੰ ਕੋ ਹੋਣ ਡਿਆ ਵੀ ਹਾਏ ਉੱਥੇ ਨਾ ਘਾਹ ਚੜਿਆ ਤੇ ਵੀ ਬੰਦਾ ਕੋਈ ਡਾਹ ਕੇ ਤੇ ਕੰਮ ਕਰਾਈਏ। ਤੇ ਇਹ ਤੇ ਹੁਣ
ਮੰਮੀ, ਨਾਲੇ ਜਦੋਂ ਇੱਕ ਵਾਰੀ ਚੀਜ਼ ਵਿਕ ਜੇ ਨਾ, ਫਿਰ ਦੁਬਾਰਾ ਦੁਬਾਰਾ ਬਣਦੀ ਨਹੀਂ ਆ। ਇਹ ਗੱਲ ਡੈਡੀ ਨੂੰ ਵੀ ਪਤਾ ਵਾ। ਚੱਲ ਉੱਥੇ ਹੈਗਾ ਵਾ, ਹੁਣ ਘਾਹ ਘੂਹ ਸਾਫ਼ ਹੋ ਜਾਊਗਾ, ਪੋਚਾ ਪਾਚਾ ਫਿਰ ਜਾਊਗਾ, ਬਾਲੇ ਬੁੱਲੇ ਬਦਲੇ ਜਾਣਗੇ ਨਾ। ਚੱਲ ਬੰਦਾ ਮੰਜੀਆਂ ਡਾਹ ਕੇ ਤੇ ਦੋ ਘੜੀਆਂ ਬਹਿ ਖਲੋ ਆਉਂਦਾ ਵਾ, ਇੰਨੇ ਨਾਲ ਨਾਲੇ ਤੇ ਸਫਾਈ ਹੋ ਜਾਂਦੀ ਆ, ਨਾਲੇ ਕਿਸੇ ਦਾ ਧਿਆਨ ਨਹੀਂ ਰਹਿੰਦਾ ਵੀ ਇਹਨਾਂ ਨੇ ਵੇਚਣਾ ਵਾ।
ਇਹੋ ਤੇ ਗੱਲ ਮੈਂ ਕਹੇ ਕਹਿ ਕੇ ਆਈ, ਸਾਰੀਆਂ ਗੱਲਾਂ ਇਹੋ ਹੀ ਮੈਂ ਕੀਤੀਆਂ ਵਾ। ਮੈਂ 2-4 ਹਜ਼ਾਰ ਰੁਪਇਆ ਲੱਗਣਾ, ਨਾਲੇ ਕੰਧ ਗਾਰੇ ਦੀ ਕਰਾ ਕੇ ਤੇ ਆਪਣਾ ਬੂਹਾ ਖੋਲਾਂਗੇ।
ਅੱਛਾ।
ਤੇ ਜੇ ਥਾਂ ਹੀ ਵਿਕ ਗਿਆ ਤੇ ਸਾਡਾ ਤਾਂ ਨਾਂ ਹੀ ਮੁੱਕ ਜਾਣਾ ਉੱਥੇ।
ਚਲੋ ਮੰਮੀ, ਕੋਈ ਗੱਲ ਨਹੀਂ, ਥਾਂ ਨੀ ਗਾ ਵੇਚਣਾ ਜਿਹੜੀਆਂ
ਹਰਵਿੰਦਰ ਨੂੰ ਮੈਂ ਸੱਚ ਆਖਿਆ ਵੀ ਹਰਵਿੰਦਰ ਕੋ 5 ਲੱਖ ਰੁਪਈਆ ਲੈ ਲਓ, ਵੀ ਉਹਦੇ ਕੋਲ ਪੈਸੇ ਚਾਰ ਹੈਗੇ ਆ ਤੇ ਪੰਜ ਉਹਦੇ ਕੋਲ ਪਾ ਲਓ ਤੇ ਕੋਈ ਨਹੀਂ ਫੇਰ ਵੀ ਆਂਦਾ ਤੂੰ ਮੰਗ। ਮੈਂ ਵੀ ਮੈਂ ਕਿਉਂ ਮੰਗਣੇ, ਤੂੰ ਹੀ ਮੰਗ ਲਓ, ਦੱਸ ਸਿਆਣਾ ਬੰਦਾ ਵੀ ਪੈਸੇ ਮੰਗ ਹੀ ਸਕਦਾ ਵਾ।
ਮੰਮੀ, ਗੱਲ ਏਦਾਂ ਵਾ, ਡੈਡੀ ਕਿਹੜੇ ਮੂੰਹ ਨਾਲ ਮੰਗ ਲਏ? ਤੁਹਾਡੀ ਤੇ ਭੈਣ ਵਾ, ਤੁਸੀਂ ਤੇ ਮੰਗ ਸਕਦੇ ਆ। ਹੁਣ ਇੱਥੇ ਮੈਂ ਵੀ ਨਹੀਂ ਮੰਗ ਸਕਦੀ, ਇਹਨਾਂ ਨੇ ਕਹਿਣਾ ਏਦਾਂ ਕਿੱਦਾਂ ਇਹਨਾਂ ਨੇ ਮੂੰਹ ਅੱਡਿਆ। ਮੈਨੂੰ ਪਤਾ ਉਹਨਾਂ ਕੋਲ ਮਾਸੀ ਕੋਲ ਪੈਸੇ ਹੈਗੇ, ਮੁੰਡਾ ਉਹਨਾਂ ਦਾ ਬਾਹਰ ਵਾ।
ਪਰ ਦੇ ਹੀ ਦੇਣੇ ਪੁੱਤ, ਅਸੀਂ ਕਿਹੜੇ ਰੱਖ ਲੈਣੇ ਆ।
ਚਲ ਤੇ ਚਲੋ
ਇਹਨਾਂ ਪੈਸਿਆਂ ਨੂੰ ਚੱਲ ਵਿਆਜ ਨਹੀਂ ਲੱਗਣਾ ਕੋਈ, ਬਾਹਰੋਂ ਕੋਈ ਪੈਸਾ ਕਿਤੇ ਫੜਾਂਗੇ ਤੇ ਵਿਆਜ ਲੱਗ ਜਾਣਾ।
ਚਲੋ ਮੰਮੀ, 5 ਲੱਖ ਜੇ ਮਾਸੀ ਕੋਲ ਗੱਲ ਬਣ ਗਈ ਨਾ, ਤੇ ਜਿਹੜਾ ਸੋਨਾ ਵਾ ਉਹ ਵੀ ਤੇ ਉਦਾਂ ਹੀ ਪਿਆ ਹੀ ਆ, ਜਾਂ ਤੇ ਉਹਨੂੰ ਗਹਿਣੇ ਪਾ ਲਾਂਗੇ ਤੇ ਜਾਂ ਇੱਕ ਅੱਧੀ ਵਿੱਚੋਂ ਚੀਜ਼ ਵੇਚ ਲਾਂਗੇ। ਇਹ ਆ ਵੀ ਆਪਣੀ ਜਾਇਦਾਦ ਤੇ ਬਣ ਨਹੀਂ ਰਹੀ ਆ।
ਪੁੱਤ ਨਹੀਂ, ਸੋਨਾ ਵੀ ਨੀਗਾ ਵੇਚਣਾ, ਕੁਛ ਨੀਗਾ ਕਰਨਾ।
ਚਲ ਗਹਿਣੇ ਪਾ ਲਾਂਗੇ ਫਿਰ, ਨਹੀਂ ਮੰਨਦਾ ਤੇ।
ਨਹੀਂ ਨਹੀਂ, ਕੁਛ ਨਹੀਂ ਕਰਨਾ ਬਾਊ, ਗਹਿਣੇ ਗੁਣੇ ਚੀਜ਼ਾਂ ਨਹੀਂ ਉਹ ਮੁੜਦੀਆਂ ਵਾਪਸ। ਏਦਾਂ ਭੈਣ ਭਰਾ ਕਿਸੇ ਕੋ ਫੜ ਤੜ ਕੇ ਲੱਲਾਂਗੇ ਤੇ ਆਪਾਂ ਹਾੜੀ ਸੌਣੀ ਲਾ ਦਾਂਗੇ।
ਉਹ ਮੰਮੀ, ਕੋਈ ਗੱਲ ਨਹੀਂ, ਫਿਕਰ ਨਾ ਕਰ। 5 ਲੱਖ ਜੇ ਮਾਸੀ ਦਿੰਦੀ ਆ ਨਾ, ਤੇ ਰਹੀ ਗੱਲ ਮਗਰ 5 ਲੱਖ ਦੀ ਆ ਨਾ, ਤੇ ਕੋਈ ਗੱਲ ਨਹੀਂ, ਉਹ ਗਹਿਣੇ ਪਾ ਲੈਨੇ, ਇੰਨੇ ਕਿਤੇ ਮਿਲ ਹੀ ਜਾਣੇ ਆ।
ਪੰਜ ਦੀ, ਹਾਂ। ਨਹੀਂ।
ਨਹੀਂ ਮਿਲਣੇ?
ਨਹੀਂ ਮਿਲਣ ਨਾ ਮਿਲਣ, ਮੈਂ ਇਹ ਕੰਮ ਨਹੀਂ ਕਰਨਾ।
ਤੇ ਸੋਨਾ ਗਹਿਣੇ ਪਾ ਕੇ, ਵਿਆਜ ਦੇ ਕੇ ਫੇਰ ਅਸੀਂ ਚੀਜ਼ ਲੈਣੀ, ਤੇ ਉਹ ਤੇ ਵਿਆਜ ਨੂੰ ਤੇ ਵਿਆਜ ਚੜ ਗਿਆ, ਉਹ ਤੇ ਸਾਨੂੰ 27 ਲੱਖ ਚ ਪੈ ਜਾਣਾ।
ਚਲੋ ਮੰਮੀ, ਕੋਈ ਗੱਲ ਨਹੀਂ, ਉਹ ਇੰਨੇ ਵਾਧੇ ਘਾਟੇ ਤੇ ਕਰਨੇ ਪੈਂਦੇ ਆ, ਨਹੀਂ ਤਾਂ ਥਾਂ ਇੰਨਾ ਮਹਿੰਗਾ ਜਾਂਦਾ ਰਹਿਣਾ, ਇੱਕ 5 ਲੱਖ ਬਦਲੇ ਉਹ ਥਾਂ ਹੱਥੋਂ ਗਵਾਉਣਾ।
ਮੈਨੂੰ ਨਹੀਂ ਹੁਣ ਪਤਾ, ਤੂੰ ਵੀ ਹੁਣ ਗੱਲ ਕਰਕੇ ਮੈਨੂੰ ਦੁਖੀ ਜੇ ਕਰ ਦਿੱਤਾ। ਸੋਨੇ ਸਾਨੇ ਦੱਸ ਬਣਦੇ ਆ ਕਿਤੇ ਮੁੜ ਕੇ? ਲੱਖ ਰੁਪਈਏ ਨੂੰ ਸੋਨਾ ਵਾ।
ਚਲੋ ਕੋਈ ਗੱਲ ਨਹੀਂ, ਮੈਂ ਰਘਬੀਰ ਨਾਲ ਸਲਾਹ ਕਰਕੇ ਨਾ ਫਿਰ ਤੁਹਾਨੂੰ ਦੱਸਦੀ ਆ।
ਕੋਈ ਨਹੀਂ, ਮੈਂ ਹੋਰ ਕਿਸੇ ਕੋ ਥੋੜੇ ਬਹੁਤੇ ਪੁੱਛਦੀ ਆਪਣੇ ਭੈਣ ਭਰਾ ਕੋ, ਤੇ ਤੂੰ ਰਘਬੀਰ ਨਾਲ ਕਰ ਲੈ ਸਲਾਹ।
ਚਲੋ ਠੀਕ ਆ। ਹੈਂ, ਮੰਮੀ ਦਾ ਤੇ ਮਨ ਹੀ ਨਹੀਂ ਮੰਨਦਾ ਤੇ ਸੋਨਾ ਗਹਿਣੇ ਪਾਉਣ ਨੂੰ। ਫਿਰ ਕੀ ਆ, ਲੋਕੀ ਗਰਜਾਂ ਪੂਰੀਆਂ ਕਰਦੇ ਹੀ ਆ ਸੋਨਾ ਗਹਿਣੇ ਪਾ ਕੇ, ਫਿਰ ਆਪਣੇ ਹੱਥ 'ਚ ਆ ਹੀ ਜਾਣਾ ਵਾ। ਉੱਥੋਂ ਕਮਾਈ ਹੋਣੀ ਆ, ਉਹ ਕਿਹੜਾ ਵਿਹਲਾ ਪਿਆ ਰਹਿਣਾ।
ਤੂੰ ਮੇਰੇ ਲਾਗੇ ਆਣ ਕੇ ਬਹਿ ਗਈ ਆਂ, ਕੀਤਾ ਵਾ ਫੋਨ ਹੁਣ ਰਿੰਦਰ ਨੂੰ? ਤੈਨੂੰ ਆਖਣ ਡਿਆ ਕੁਛ ਮੈਂ।
ਕੀ ਆ?
ਮੈਂ ਕਿਹਾ ਕੀਤਾ ਫੋਨ?
ਮੈਂ ਨਹੀਂ ਕੀਤਾ ਕਿਸੇ ਨੂੰ, ਬਲਜੀਤ ਆਂਦੀ ਮੈਂ ਆਪੇ ਰਘਬੀਰ ਨਾਲ ਗੱਲ ਕਰ ਲੈਣੀ ਆ, ਵੇ ਆ ਹੀ ਗਿਆ।
ਕਿਹਨਾਂ ਗੱਲ ਕਰਨੀ ਆ?
ਮਾਸੀ ਤੇਰੀ ਨਾਲ।
ਕਾਹਦੇ ਵਾਸਤੇ?
ਭਰਾਵਾ, ਪੈਸਿਆਂ ਦਾ ਕਰਕੇ, ਜਦੋਂ ਕੋਲ ਨਹੀਂ ਕੋ ਹੈਗਾ ਤੇ ਕਾਹਦੇ ਵਾਸਤੇ ਸੌਦੇ ਕਰੀ ਫਿਰਦੇ ਆ। ਮੈਨੂੰ ਕਹਿੰਦਾ ਉਹ ਥਾਂ ਵੇਚ ਦੇ ਪਿੰਡ।
ਲੈ ਡੈਡੀ ਜੀ, ਅਸੀਂ 25 ਲੱਖ ਰੁਪਏ ਦਾ ਸੌਦਾ ਕੀਤਾ ਤੇ ਅਸੀਂ ਕੀ ਵਜ੍ਹਾ ਨਾਲ ਕੀਤਾ? ਤੁਸੀਂ ਕਿਉਂ ਟੈਨਸ਼ਨ ਲੈਂਦੇ ਮੇਰੇ ਹੁੰਦੇ?
ਉਹ ਮੇਰਾ ਮਨ ਵਾ ਪੁੱਤ, ਉਹਦੇ ਹੱਥ ਤੇ ਪੈਸੇ ਰੱਖੇ ਜਾਣ ਤੇ ਸਾਡੇ ਉਹ ਲਿਖਿਆ ਜਾਵੇ ਥਾਂ।
ਤੇ ਅਗਲੇ ਹਫ਼ਤੇ ਦਾ ਕਰਾਰ ਵਾ ਉਹਨਾਂ, ਕਾਹਦੀ ਟੈਨਸ਼ਨ ਵਾ? ਪੈਸੇ ਆਪਾਂ ਪੂਰੇ ਕਰ ਹੀ ਦੇਣੇ ਆ ਉਹਦੇ।
ਉਹ ਗੱਲ ਪਹਿਲਾਂ ਮੈਨੂੰ ਕਹਿੰਦਾ ਨਾ ਫਿਕਰ ਨਾ ਕਰ, ਫਿਕਰ ਨਾ ਕਰ, ਜਦੋਂ ਆਖੇਂਗੀ ਉਦੋਂ ਮਿਲਾ ਲਿਆ ਕਰੂੰਗਾ, ਉਦੋਂ ਲੈ ਜਾਇਆ ਕਰੂੰਗਾ, ਤੈਨੂੰ ਵਿਖਾਲ ਲੂੰਗਾ ਘਰ। ਜੇ ਹੁਣ ਹੋ ਆਏ ਉੱਥੋਂ, ਵੇਖ ਆਏ ਵੀ ਇੰਨਾ ਖਲਾਰਾ ਵਾ ਉੱਥੇ, ਸਭ ਕੁਝ ਸਹੀ ਕਰਨਾ ਵਾ, ਤੇ ਹੁਣ ਇਹਨੂੰ ਵੇਚਣ ਦੀ ਲੱਗੀ, ਹੁਣ ਇਹ ਦੂਜੇ ਬੰਨੇ।
ਉਹ ਨਾ ਵੇਚ ਬਾਬਾ, ਨਾ ਵੇਚ, ਚੁੱਪ ਕਰ ਜਾ।
ਡੈਡੀ, ਕੋਈ ਥਾਂ ਨਹੀਂਗਾ ਵੇਚਣਾ, ਕੱਖ ਨਹੀਂ ਕਰਨਾ, ਪੈਸੇ ਆਪਣੇ ਕੋਲ ਹੈਗੇ ਆ, ਫੇਰ ਕਿਉਂ ਟੈਨਸ਼ਨ ਲੈਂਦੇ ਤੁਸੀਂ?
ਪੈਸੇ ਲੈਣੇ ਕਿੱਥੋਂ ਪੁੱਤ?
ਲੈ।
ਤੈਨੂੰ ਪਤਾ ਹੀ ਆ ਵੀ 5 ਲੱਖ ਦੇ ਕੋਲ ਵਾ ਤੇ 10 ਲੱਖ ਦੀ ਲਿਮਟ ਵਾ, ਹੋਰ ਬਾਕੀ ਪੈਸੇ ਹੀ ਬਣਦੇ।
ਉਹ ਆਂਦਾ 11 ਲੱਖ ਦੀ ਲਿਮਟ ਵਾ।
ਮੇਰੀ ਸੁਣੋ ਗੱਲ।
ਦਵਿੰਦਰ, ਹਜ਼ਾਰ ਉਹ ਲੱਖ ਰੁਪਏ ਦੇ ਵਿੱਚ ਵੀ ਰਹਿਣਾ ਚਾਹੀਦਾ ਕਿ ਸਾਰੇ ਕਢਾ ਲੈਣੇ ਆ?
ਓਹੋ, ਮੈਂ ਹਿਸਾਬ ਲਾ ਲਿਆ ਕਿ ਉਮਰ ਦੇ ਹਿਸਾਬ ਨਾਲ ਤੁਹਾਡਾ ਚੇਤਾ ਵੀ ਘਟਦਾ ਜਾਂਦਿਆ।
ਕਿੱਦਾਂ?
ਲੈ ਹੁਣ 3 ਲੱਖ ਰੁਪਈਆ।
ਇਹ ਕਿੱਥੋਂ ਲਿਆ?
ਲੈ, ਅਰੇ ਪਿਛਲੇ ਮਹੀਨੇ ਬੋਲੀ ਦੇ ਕੇ ਆਏ ਸੀ, ਉਹ ਕਿੰਨੇ ਲਿਆਉਣੇ ਸੀ ਪੈਸੇ?
ਉਹ ਲੈ, ਉਹਦਾ ਚੇਤਾ ਹੀ ਨਹੀਂ।
ਉਹ ਸੰਦੀਪ ਮੈਨੂੰ ਫੋਨ ਤੇ ਫੋਨ ਆਇਆ, ਭਰਾ ਕਮੇਟੀ ਨਹੀਂ ਖੜਦੇ, ਕਮੇਟੀ ਨਹੀਂ ਖੜਦੇ, ਮੇਰੇ ਵਰਤੇ ਜਾਣੇ ਆ। ਮੈਂ ਆ ਗਿਆ, ਤੂੰ ਹੁਣ ਮੈਂ ਪੈਸੇ ਲੈਣ ਗਿਆ।
3 ਲੱਖ ਵਾ ਇਹ?
3 ਲੱਖ ਇਹ ਆ।
ਤੇ ਬਾਕੀ
ਤੇ 5 ਉਹ ਤੇ 10 ਉਹ 18 ਲੱਖ ਹੋ ਗਿਆ।
ਹਾਂ।
ਤੇ ਮਾਸੀ ਨੂੰ ਮੈਂ ਤੇ ਦਿੱਤੀ ਨਹੀਂ, ਸ਼ੇਰਾ ਬਾਹਰ ਗਿਆ ਸੀ।
ਪੰਜ ਘਰ ਹੈਗਾ, ਤੁਸੀਂ ਇਹਨਾਂ ਤੇ 10 ਦੀ ਲਿਮਟ।
ਉਹ ਲੱਖ 18 ਹੋ ਗਿਆ।
ਤਿੰਨ ਅੱਠ।
18 ਲੱਖ ਰੁਪਈਆ ਹੋ ਗਿਆ ਨਾ। ਤੇ ਸ਼ੇਰੇ ਦੀ ਮਾਈਤ ਕੀਤੀ ਸੀ ਆਪਾਂ, ਉਹਨੂੰ ਗਿਆ ਸੀ ਅਮਰੀਕਾ।
ਆਹੋ, ਦਿੱਤੇ।
ਆ ਤਾਂ ਉਹਨਾਂ ਪੈਸੇ ਮੋੜਤੇ ਸਾਨੂੰ ਸਾਲ ਬਾਅਦ।
ਹਾਂ।
ਤੇ ਮੈਂ ਸ਼ੇਰੇ ਨਾਲ ਵੀ ਗੱਲ ਕਰ ਲਈ ਆ। ਅੱਛਾ। ਆਂਦਾ ਵੀਰ ਟੈਨਸ਼ਨ ਨਾ ਲੈ ਤੂੰ, ਜਿੰਨੇ ਪੈਸੇ ਜੇ ਤੇ ਗੱਲ ਕਰ, ਅਕਾਊਂਟ ਨੰਬਰ ਭੇਜ। ਹੁਣ ਮੈਂ ਅਕਾਊਂਟ ਨੰਬਰ ਭੇਜਤਾ ਤੇ 5 ਲੱਖ ਰੁਪਏ ਨਾ ਮੈਂ ਸਵੇਰੇ ਪਾ ਦੂੰਗਾ ਤੁਹਾਨੂੰ।
ਅੱਛਾ, ਅੱਛਾ।
ਹੋਰ ਕੀ
ਹੋਰ ਤੁਸੀਂ ਕਿਉਂ ਟੈਨਸ਼ਨ ਲੈਂਦੇ ਜੀ?
ਵਾਕਈ ਸਿਆਣੇ ਕਹਿੰਦੇ ਜੇ ਕੋਈ ਕੰਮ ਆਰੰਭ ਕਰ ਲਈਏ ਨਾ ਤੇ ਮਹਾਰਾਜ ਆਣ ਕੇ ਵਿੱਚ ਸਹਾਈ ਹੁੰਦਾ ਵਾ, ਫਿਰ ਮਾਲਕੀ ਫਿਰ ਪੂਰੀ ਪਾ ਦਿੰਦਾ।
ਐਡੀ ਨਾ ਡੈਡੀ ਟੈਨਸ਼ਨ ਲਿਆ ਕਰੋ, ਸਾਰੇ ਕੰਮ ਹੀ ਹੋ ਜਾਣੇ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਟੈਨਸ਼ਨ ਨਹੀਂ ਲੈਣੀ।
ਪਰ ਫੇਰ ਵੀ ਘਟ ਜਾਣੇ ਰਘਬੀਰ।
ਕਾਹਦੇ ਘਟ ਜਾਣੇ?
ਵੀ ਇਹ ਤੇ ਹੋ ਗਿਆ 20 ਲੱਖ।
23 ਹੋ ਗਿਆ ਵਾ, 23 ਹੋ ਜਾਣਾ, 5 ਦੇ 23 ਹੋ ਜਾਣਾ।
ਤੇ 2 ਲੱਖ ਫੇਰ ਘਟਦਾ।
ਉਹ ਕੋਈ ਨਹੀਂ, ਹੋ ਜੂ ਫਿਰ ਉਹਦਾ ਕੋਈ।
ਟੈਨਸ਼ਨ ਨਾ ਲਓ, ਉਹਦਾ ਵੀ ਹੱਲ ਹੈਗਾ ਵਾ ਮੇਰੇ ਕੋਲ। ਤੁਸੀਂ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ। ਦੁਕਾਨ ਦੇ ਪੈਸੇ ਖਰੇ ਆ, ਉਹਨੂੰ ਕਹਿ ਭਾਵੇਂ ਸਵੇਰੇ ਆਣ ਕੇ ਤੇ ਸਾਡੇ ਕੋਲ ਪੈਸੇ ਲੈ ਲੈ ਤੇ ਲਿਖ ਦੇ।
ਠੀਕ ਆ ਫਿਰ ਕਿ ਫਿਰ ਐਵੇਂ ਜਾਣ
ਬਸ ਗੱਲ ਮੁੱਕੀ, ਝਗੜਾ ਪਾ।
ਪਰ ਇਹਨੇ ਤੇ ਮੇਰਾ ਮੂਡ ਆਫ ਕਰਕੇ ਰੱਖ ਹੀ ਦਿੱਤਾ।
ਚੱਲ ਅੱਛਾ, ਹੁਣ ਤੂੰ ਮੂਡ ਮੂਡ ਨਾ ਕਰੀ ਜਾ।
ਉਹ ਡੈਡੀ, ਨਾ ਕਰਿਆ ਕਰੋ ਤੁਸੀਂ, ਤੁਹਾਨੂੰ ਪਤਾ ਮੰਮੀ ਦਾ ਸੁਭਾਅ ਕਿਦਾਂ ਦਾ ਵਾ। ਜਦੋਂ ਮੰਮੀ ਨੂੰ ਪੇਕਿਆਂ ਤੋਂ ਕੋਈ ਚੀਜ਼ ਦਾ ਕਹੀਏ ਨਾ, ਫਿਰ ਮੰਮੀ ਸਾਈਡ ਹੋ ਜਾਂਦੇ ਆ। ਨਾਲੇ ਥਾਂ ਡੈਡੀ ਕਿਹੜਾ ਸਾਡਾ ਕੱਲਿਆਂ ਦਾ ਵਾ, ਮਾਸੀ ਵੀ ਹਿੱਸੇਦਾਰ ਹੀ ਵਿੱਚ ਉਹਦੇ।
ਵੀ ਹਿੱਸੇਦਾਰ ਆ ਹੁਣ।
ਕਿੱਦਾਂ ਵੇਚ ਲਾਂਗੇ ਥਾਂ ਅਸੀਂ?
ਉਹ ਮੈਂ ਕਿਹਾ ਚੱਲ ਜੇ ਉਹਨੇ ਨਹੀਂ ਵੇਚਣਾ, ਉਹ ਤੇ ਅਸੀਂ ਆਪਣੇ ਵੰਡੇ ਦਾ ਵੇਚ ਲੈਣਾ ਸੀ। ਮੈਂ ਆਹ ਗੱਲ ਕਰਦਾ। ਚੱਲ ਅੱਛਾ, ਗੱਲ ਛੱਡ ਤੂੰ।
ਗੱਲ ਨਹੀਂ ਕਿ ਛੱਡਣੀ, ਪੈਲੀ ਦੇ ਪੈਸੇ ਦੇ ਕੇ ਨਾ ਤੇ ਉੱਥੇ ਰੁਪਈਆ 10,000 ਜਿਹੜਾ ਲੱਗਣਾ ਨਾ, ਉਹ ਕੰਧ ਵੀ ਕਰਾਓ ਨਾਲ।
ਉਹ ਵੀ ਕਰ ਲਈ ਆ।
ਨਹੀਂ।
ਮਾਮੇ ਧਿਆਨ ਨਾਲ ਵੀ ਗੱਲ, ਉਹ ਡੈਡੀ, ਮਾਮੇ ਧਿਆਨ ਨਾਲ ਗੱਲ ਹੋ ਗਈ ਆ। 2,10,000 ਕੋ ਠੇਕਾ ਲੈਣ ਵਾਲਾ ਵਾ ਜੀ। ਮੈਂ 10,000 ਰੁਪਇਆ ਕੋਲ ਰੱਖ ਤੇ 2 ਲੱਖ ਕੱਲ ਨੂੰ ਪਾ ਦੀਂ ਮੇਰੇ ਅਕਾਊਂਟ 'ਚ।
ਲੈ।
ਉਹ 10,000 ਦੀ ਆਪਾਂ ਕੰਧ ਕੁੰਧ, ਮੈਂ ਬਾਲੇ ਬੂਲੇ ਬਦਲਣੇ, ਮਿਸਤਰੀ ਲੱਭ ਛੱਡੀਂ ਤੇ ਮੈਂ ਪੰਜਾਂ ਸੱਤਾਂ ਦਿਨਾਂ ਨੂੰ ਆਵਾਂਗੇ ਤੇ ਉਹ ਕੰਧ ਕੱਢ ਕੇ ਬਾਲੇ ਬੂਲੇ ਪਾ ਕੇ ਤੇ ਮੈਂ ਇੱਕ ਬੰਦਾ ਡਾਹ ਕੇ ਸਪਰੇਅ ਕਰਾ ਦੇ ਇਹਦੀ। ਉਹ ਆਂਦਾ ਉਹ ਰੋਸ ਛਾਨਣ ਡਿਆ ਸੀ।
ਏਦਾਂ ਕਰ ਪੁੱਤ, ਨਹੀਂ ਨਹੀਂ, ਠੀਕ ਵਾ।
ਕਿ ਭੈਣ ਆਈ ਤੇ ਰਾਣੋ ਮਾਮੀ ਘਰੋਂ ਹੋ ਕੇ ਚਲ ਗਈ, ਸਾਡੇ ਘਰ ਨਹੀਂ ਆਈ। ਮੈਂ ਮਾਮਾ ਜੀ ਕਿਤੇ ਕਵੇਲਾ ਹੋ ਗਿਆ ਉਹਨਾਂ ਤੇ।
ਹੋਣ ਡਿਆ ਸੀ ਤਾਂ ਹੀ।
ਉਹ ਮੈਂ ਗਏ ਸੀ ਮਾਸੀ ਕੋਲ ਤੇ ਉਧਰੋਂ ਆਉਂਦੇ ਕਿਤੇ ਨਾ ਕਰੇ ਕਿਤੇ ਮਾਮੀ ਰਾਣੋ ਟੱਕਰ ਪਈ ਤੇ ਉਹ ਲੈ ਗਈ ਬਦੋ ਬਦੀ। ਤੇ ਆਂਦਾ ਮੈਂ ਗੁੱਸੇ ਆ। ਮੈਂ ਗੁੱਸੇ ਨਾ ਹੋ, ਕੋਈ ਨਹੀਂ ਮਾਮਾ ਜੀ ਆਵਾਂਗੇ, ਰਾਤ ਰਹਿ ਕੇ ਜਾਵਾਂਗੇ ਤੇਰੇ ਕੋਲ ਕਿਸੇ ਦਿਨ।
ਕੋਈ ਨਹੀਂ, ਜਾਵਾਂਗੇ, ਨਾਲੇ ਆਪਾਂ ਪੈਸੇ ਲੈ ਆਵਾਂਗੇ ਠੇਕੇ ਦੇ ਅਕਾਊਂਟ 'ਚ ਨਾ।
ਉਹ ਆਂਦਾ ਨਹੀਂ, ਪਾ ਦੂੰਗਾ ਸਵੇਰੇ ਮੈਂ।
ਸੁਣ ਲੈ ਗੱਲ।
ਆਹੋ, ਮੈਂ ਕਰ ਲਈ ਗੱਲ।
ਹੁਣ ਹਰਿੰਦਰ ਨਾਲ ਗੱਲ ਕਰੀਂ ਵੀ ਨਾ।
ਕਿਸੇ ਨਾਲ ਨਹੀਂ ਗੱਲ ਕਰਨ ਦੀ ਲੋੜ, ਅਸੀਂ ਕਰ ਲਈ ਇਹ ਗੱਲ।
ਉਹਨਾਂ ਨੇ ਆਪੋ ਕਰ ਲਈ।
ਉਹਨੂੰ ਮੈਂ ਕਹਿ ਤਾ, ਮੈਂ ਤੈਨੂੰ ਸਾਲ ਬਾਅਦ ਪੈਸੇ ਮੋੜ ਦੂੰਗਾ। ਆਂਦਾ ਵੀਰ ਗੱਲ ਹੀ ਕੋਈ ਨਹੀਂ, ਜਦੋਂ ਤੇਰੇ ਕੋਲ ਆਂਦਾ ਹੋਣਗੇ ਉਦੋਂ ਮੋੜ ਦੀਂ। ਆਹੋ।
ਚੱਲ ਵਧੀਆ ਹੋ ਗਿਆ।
ਤੁਸੀਂ ਨਹੀਂ ਕਿਸੇ ਵੀ ਗੱਲ ਦੀ ਟੈਨਸ਼ਨ ਲੈਣੀ, ਆਹੋ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਇੱਥੇ ਕਾਹਦੀ ਲੈਣੀ? ਚੱਲ ਤੂੰ ਕੋਈ ਹੁਣ ਟੈਨਸ਼ਨ ਨਾ ਲੈ, ਬਣ ਜਾਣੇ ਆ ਕੰਮ।
ਆਹ ਤੇ ਹੋਰ। ਇਹ ਹੁਣ ਸਾਂਭ ਲਿਓ।
ਸਾਂਭ ਲਏ ਕਾਹਦੇ, ਸਾਂਭੇ ਗਏ ਕਿ?
ਉਹ ਨਹੀਂ ਨਹੀਂ, ਫਿਰ ਵੀ ਚਲੋ ਹੱਥਾਂ 'ਚ ਰੱਖਿਓ ਕਿਸੇ ਵੇਲੇ।
ਬਲਜੀਤ ਨੂੰ ਫੜਾ ਦੇ।
ਉਹ ਤੁਸੀਂ ਆਪ ਹੀ ਰੱਖ ਲਓ ਅਲਮਾਰੀ 'ਚ।
ਆਵੇ ਅੰਦਰ।
ਇਹਨੂੰ ਚੇਤਾ ਭੁੱਲ ਜਾਣਾ ਈ ਓ, ਮੁੜ ਕੇ ਇਹਨੇ ਪਤਾ ਕਹਿਣਾ ਕਿੱਥੇ ਰੱਖੇ, ਕਿੱਥੇ ਰੱਖੇ।
ਬਲਜੀਤ ਨੂੰ ਫੜਾ ਦੇ, ਅੰਦਰ ਲੈ
ਜਾ ਫੜਾ ਆ।
ਚੰਗਾ ਬਾਬਾ।
ਉਹ ਰੱਖ ਲੈਂਦੀ ਆ। ਇਹਨਾਂ ਦੀਆਂ ਚੀਜ਼ਾਂ ਸੁੱਖ ਨਾਲ ਇਹਨਾਂ ਨੇ ਸਾਂਭਣੀਆਂ।
ਇਹਨਾਂ ਵਾਸਤੇ ਹੀ ਬਣਾ ਕੇ ਦੇਣ ਡਏ ਆ। ਮੈਂ ਕਿਹਾ ਚੱਲ ਇਹ ਆ ਵੀ ਦੁਕਾਨ ਬਣੀ ਹੋਈ, ਮੁੰਡਾ ਆਹਰੇ ਲੱਗਾ ਰਹੂਗਾ।
ਹੁਣ ਤੇ ਤੁਹਾਨੂੰ ਵੀ ਤੇ ਦੁਕਾਨ ਬਣੀ ਕਿ ਤੁਸੀਂ ਤੇ ਗੱਲਾਂ ਕਰ ਕਰਕੇ ਮੈਨੂੰ ਦੁਖੀ ਕੀਤਾ। ਮੁੰਡੇ ਨੇ ਤੇ ਫੇਰ ਵੀ ਫਿਰ ਤੁਰ ਕੇ ਸਾਰੇ ਕੰਮ ਕਰ ਲਏ ਕਿ ਨਹੀਂ?
ਸੌਂ ਗਈ ਆ?
ਨਹੀਂ, ਓਦਾਂ ਲੰਮੀ ਪਈ ਸੀ।
ਅੱਛਾ।
ਮੰਮੀ ਆਈ ਹੁਣੇ ਅਜੇ, ਫਿਰ ਮੈਂ ਲੰਮੀ ਪੈ ਗਈ ਘੜੀ।
ਅੱਛਾ, ਆ ਲੈ ਪੈਸੇ ਸਾਂਭ ਲੈ।
ਇਹ ਕਿਹੜੇ ਪੈਸੇ ਆ?
ਇਹ ਕਿਤੇ ਸਾਡੇ ਘਰ ਦੇ ਪਤਾ ਹੀ ਕਿਸੇ ਨੂੰ ਨਹੀਂ ਕਿ ਆਦੇ ਪੈਸੇ, ਤੂੰ ਪੈਸੇ ਰੱਖ ਬਸ, ਗੱਲ ਖਤਮ।
ਆਹੇ ਦੱਸੋਗੇ ਤੇ ਫੇਰ ਹੀ ਆ।
ਕਮੇਟੀ ਵਾਲੇ ਹੀ ਉਹ।
ਆਹੋ, ਕਮੇਟੀ ਦਾ ਤੇ ਮੈਨੂੰ ਪਤਾ, ਚੁੱਕੀ ਦਾ ਨਹੀਂ ਨਾ ਪਤਾ, ਹੁਣ ਦੱਸ ਲਿਆ ਤੇ ਵਧੀਆ।
ਪਿਛਲੇ ਮਹੀਨੇ ਬੋਲੀ ਦੇ ਗਿਆ ਡੈਡੀ ਆਪ ਹੀ, ਤੇ ਡੈਡੀ ਨੂੰ ਆਪ ਨੂੰ ਚੇਤਾ ਭੁੱਲਾ।
ਡੈਡੀ ਨੇ ਤਾਂ ਨਾਂ ਹੀ ਨਹੀਂ ਲਿਆ ਕਮੇਟੀ ਦਾ ਵੀ।
ਉਹ ਤੇ ਸੰਦੀਪ ਨੇ ਮੈਨੂੰ ਕੱਲ ਵੀ ਫੋਨ ਕੀਤਾ ਕਿ ਭਾਜੀ ਕਮੇਟੀ ਕਿਉਂ ਨਹੀਂ ਖੜਦੇ?
ਉਧਰ ਵੀ ਤੁਹਾਨੂੰ ਚੇਤਾ, ਅੱਗੇ ਵੀ ਇੱਕ ਵਾਰੀ ਸਾਡੇ ਨਾਲ ਏਦਾਂ ਹੋਈ ਸੀ।
ਇੱਕ ਵਾਰੀ, ਹਰ ਵਾਰੀ ਹੁੰਦੀ ਆ।
ਜਦੋਂ ਲੱਖ ਰੁਪਏ ਦੀ ਕਮੇਟੀ ਪਾਈ, ਚੇਤਾ ਹੀ ਭੁੱਲ ਗਿਆ।
ਆਹ, ਉਦੋਂ ਕਰੋਨਾ ਤੋਂ ਚੇਤਾ ਭੁਲਾ ਕੇ ਬਹਿ ਗਏ।
ਸਾਰੀਆਂ ਕਮੇਟੀਆਂ ਮੁੱਕ ਗਈਆਂ ਤੇ ਸਾਨੂੰ ਚੇਤਾ ਭੁੱਲ ਗਿਆ।
ਅਸੀਂ ਆਖੀ, ਤੂੰ ਮੈਨੂੰ ਆਖੀ ਕਮੇਟੀ ਚੁੱਕ ਲਓ, ਮੈਂ ਚੁੱਕ ਲਈ।
ਅੱਛਾ, ਤੇ ਫਿਰ ਹੁਣ?
ਫੇਰ ਹੁਣ ਕੀ?
ਪੈਸੇ ਦਾ ਬਾਕੀ ਦਾ ਇੰਤਜ਼ਾਮ ਹੋ ਗਿਆ ਵਾ?
ਉਹ ਬਲਜੀਤ, ਸਾਰੇ ਕੰਮ ਹੀ ਹੋ ਰਹੇ ਆ, ਡੈਡੀ ਕਾਹਲਾ ਪੈ ਜਾਂਦਾ ਵਾ, ਗੱਲ ਹੋਰ ਕੋਈ ਨਹੀਂ।
ਡੈਡੀ ਤੇ ਥਾਂ ਵੱਲ ਹੋ ਗਿਆ ਸੀ ਤੇ।
ਐਵੇਂ ਜਾਣ ਕੇ ਡੈਡੀ ਵੀ ਕਿ।
ਮੈਂ ਕਹਿਣ ਡਈ ਆ ਮੰਮੀ ਨੂੰ ਵੀ ਥਾਂ ਕਿਉਂ ਵੇਚਣਾ ਵਾ, ਥਾਂ ਕਿਹੜੀ ਘੜੀ ਮੁੜੀ ਬਣਦੇ ਆ, ਨਾਲੇ ਉਹਨਾਂ ਦਾ ਵੀ ਮੂੰਹ ਵਿੰਗਾ ਹੋ ਜਾਣਾ ਵਾ। ਜੇ ਬਾਈ ਚਾਂਸ ਕਦੀ ਨਾ ਕਦੀ ਵੇਚਣਾ ਵੀ ਪਊਗਾ ਤੇ ਬੰਦਾ ਮਾਮੀਆਂ ਨੂੰ ਦੇ ਦੇ ਤੇ ਉਹ ਇਹ ਆਉਣ ਜਾਣ ਬਣਿਆ ਰਹਿੰਦਾ ਬੰਦੇ ਦਾ।
ਉਹ ਬਲਜੀਤ, ਜਿੰਨਾ ਚਿਰ ਮਾਸੀ ਤੇ ਮੰਮੀ ਜੀਂਦੇ ਆ ਨਾ, ਨਾ ਉਹ ਥਾਂ ਵਿਕਣਾ ਤੇ ਨਾ ਇਹਨਾਂ ਵੇਚਣ ਦੇਣਾ। ਇਹ ਗਲਤੀ ਦੇ ਮਨ ਚੋਂ ਨਾ ਵਰਕਾ ਪਾੜ ਦੇ ਡੈਡੀ ਵੀ ਕਿ ਥਾਂ ਵੇਚ ਲੈਣਾ। ਨਾਲੇ ਲੋੜ ਹੀ ਕੀ ਸਾਨੂੰ ਥਾਂ ਚ, ਰਸਤੇ 'ਤੇ ਥਾਂ ਵਾ, ਉਹ ਮਹਿੰਗਾ ਹੀ ਹੁੰਦਿਆ, ਉਹ ਕਿਹੜਾ ਸਸਤਾ ਹੁੰਦਿਆ।
ਹੋਣ ਤੇ ਡਿਆ ਵਾ, ਪਰ ਫਿਰ ਵੀ ਕਈ ਗੱਲਾਂ ਹੁੰਦੀਆਂ, ਵੇਖਣਾ ਪੈਂਦਾ ਵਾ। ਜਿੱਦਾਂ ਚੱਲ ਨਹੀਂ ਮੰਮੀ ਦੇ ਭਰਾ ਹੈਗੇ ਨਾ, ਭਰਜਾਈਆਂ ਨਹੀਂ ਚਾਚੇ ਤਾਏ ਤੇ ਹੈਗੇ ਆ ਨਾ, ਉਹ ਭਾਵੇਂ ਨਹੀਂ ਪੁੱਛਦੀਆਂ ਗਿੱਛਦੀਆਂ, ਮੂੰਹ ਵਿੰਗਾ ਟੇਢਾ ਰੱਖਦੀਆਂ ਵਾ, ਉਹਨਾਂ ਨੂੰ ਸਿਰਫ ਇੱਕ ਥਾਂ ਦਾ ਹੀ ਆ।
ਚਾਚੇ ਤਾਏ ਤੇ ਹੈਗੇ ਹੀ ਆ।
ਜੇ ਵੇਚਣਾ ਵੀ ਹੋਊਗਾ ਤਾਂ ਬੰਦਾ ਉਹਨਾਂ ਨੂੰ ਵੇਚ ਲੇ।
ਆਹੋ, ਕਰ ਲਾਂਗੇ ਉਹਨਾਂ ਨੂੰ ਕੋਈ ਗੱਲ।
ਆਹੋ।
ਚੱਲ ਤੂੰ ਆਹ ਪੈਸੇ ਸਾਂਭ ਤੇ ਵਧੀਆ ਜਿਹੀ ਚਾਹ ਬਣਾ ਤੇ ਮੈਂ ਵੀ ਡੈਡੀ ਹੁਣਾਂ ਲਾਗੇ ਬਵਾਂ, ਫੇਰ ਤੈਨੂੰ ਇੱਕ ਹੋਰ ਗੱਲ ਦੱਸਦਾ ਵਾਂ।
ਇੱਥੇ ਹੁਣੇ ਦੱਸ ਦੋ।
ਨਹੀਂ, ਮੰਮੀ ਨਾਲ ਲਾਗੇ ਦੱਸੂਗਾ ਨਾ।
ਕਿਹੜੀ ਗੱਲ ਵਾ?
ਚੰਗੀ ਆ।
ਇੰਨਾ ਸਸਪੈਂਸ ਨਾ ਰੱਖਿਆ ਕਰੋ।
ਉਹ ਸਸਪੈਂਸ ਕੋਈ ਨਹੀਂਗਾ, ਗੱਲ ਬੜੀ ਵਧੀਆ ਵਾ। ਆ ਜਾ ਤੂੰ ਬਾਹਰ।
ਠੀਕ ਆ, ਮੈਂ ਰੱਖ ਆਵਾਂ ਪੈਸੇ।